ਦੋਸਤੋ, ਹਰਿਆਣਾ ਦੇ dgp ਨੇ ਆਪਣੇ punjab ਦੇ dgp ਨੂੰ ਇੱਕ ਚਿੱਠੀ ਲਿਖੀ ਆ, ਜਿਹਦੇ ਵਿੱਚ ਇਹ ਗੱਲ ਕਹੀ ਆ ਵੀ ਜਿਹੜੀਆਂ ਆਪਾਂ ਜੇਸੀਬੀਆਂ ਧਰਨੇ ਦੇ ਵਿੱਚ ਵਰਤਦੇ ਆ, ਉਹ ਕਾਨੂੰਨਨ ਤੌਰ ਤੇ ਜੇਸੀਬੀ ਆਪਾਂ ਵਰਤ ਨਹੀਂ ਸਕਦੇ, ਕਿਸਾਨ ਵੀ ਉਹਨਾਂ ਨੂੰ ਹਟਾਇਆ ਜਾਵੇ। ਚਲੋ ਅਸੀਂ ਮੰਨਦੇ ਆ, ਠੀਕ ਆ ਜੀ, ਇਹ ਗੱਲ ਵੀ ਇਹ ਕਾਨੂੰਨਨ ਤੌਰ ਤੇ ਹਟਾਇਆ ਜਾਵੇ, ਪਰ ਮੈਂ ਹਰਿਆਣਾ ਦੇ dgp ਸਾਹਿਬ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜਾ ਤੁਸੀਂ ਉੱਥੇ ਇੰਟਰਨੈਸ਼ਨਲ ਏਅਰਪੋਰਟ ਨੂੰ ਜਾਂਦਾ ਰਸਤਾ, ਜਿਹਦਾ ਜਿਹਦਾ ਜਾਣੀ ਸਾਰੇ ਇੰਡੀਆ ਦਾ ਬਿਜ਼ਨਸ, ਜਿਹੜਾ ਲੁਧਿਆਣਾ ਏਸ਼ੀਆ ਦਾ ਸਭ ਤੋਂ ਵੱਡਾ ਸ਼ਹਿਰ ਆ, ਉਹਦੇ ਨਾਲ ਜੁੜਿਆ ਹੋਇਆ ਵਾ, ਉੱਥੋਂ ਤੁਸੀਂ ਉਹਦੇ ਵਿੱਚ ਕੰਧਾਂ ਕਰਕੇ ਕਿੱਲ ਗੱਡ ਕੇ ਉਹਨੂੰ ਆਪਦੀ ਰਾਜਧਾਨੀ ਬਣਾ ਕੇ, ਕਿਲ੍ਹਾ ਬਣਾ ਕੇ, ਮਹਾਰਾਜੇ ਵਾਲਾ ਹਿਟਲਰ ਦੀਆਂ ਲੀਹਾਂ ਤੇ ਚੱਲਣ ਵਾਲਾ ਜਿਹੜਾ ਤਾਨਾਸ਼ਾਹੀ ਰਵੱਈਆ, ਉਹ ਤੁਸੀਂ ਉਹ ਕਰ ਸਕਦੇ ਹੋ। ਉਹ ਆਪਣੇ ਸੰਵਿਧਾਨ ਦੇ ਸਭ ਤੋਂ ਪਹਿਲੇ ਪੰਨੇ ਤੇ ਲਿਖਿਆ ਹੋਇਆ ਕਾਨੂੰਨ ਦੇ ਵਿੱਚ, ਉਹ ਤੁਹਾਨੂੰ ਛੋਟ ਆ। ਤੇ ਸਾਡੀਆਂ ਜਿਹੜੀਆਂ ਤੁਹਾਡੀਆਂ ਉਧਰ ਜੇਸੀਬੀਆਂ ਲਾਈਆਂ ਹੋਈਆਂ ਨੇ, ਉਹ ਵੀ ਕਾਨੂੰਨ ਦੇ ਵਿੱਚ ਵੀਰ ਜੀ ਲਿਖਤ ਨੇ। dgp ਸਾਹਿਬ, ਉਹ ਵੀ ਤੁਹਾਡਾ ਉੱਪਰਲੇ ਪੰਨੇ ਦੇ ਪਹਿਲੀ ਲਾਈਨ ਦੇ ਵਿੱਚ ਲਿਖੀਆਂ ਹੋਈਆਂ ਨੇ, ਤੁਸੀਂ ਉਹ ਵੀ ਵਰਤ ਸਕਦੇ ਹੋ। ਜਿਹੜੀਆਂ ਤੁਸੀਂ ਗੋਲੀਆਂ ਮਾਰਦੇ ਹੋ, ਬਾਰਾਂ ਬੋਰ ਦੇ ਖੋਲ ਆ ਗਏ, ਇੱਕ ਮੁੰਡਾ ਸਾਡਾ ਉੱਤੇ ਤੁਸੀਂ ਗੋਲੀ ਮਾਰ ਕੇ ਸ਼ਹੀਦ ਕਰਤਾ, ਤੇ ਜਿਹੜੇ ਤੁਸੀਂ ਅੱਧੀਆਂ ਵਰਦੀਆਂ ਪਾ ਕੇ ਆਹ ਆਰਐਸਐਸ ਵਾਲੇ ਮੂਹਰੇ ਕਰਕੇ ਜਿਨ੍ਹਾਂ ਤੋਂ ਤੁਸੀਂ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਵਾਉਂਦੇ ਹੋ, ਕਤਲ ਕਰਵਾਉਂਦੇ ਹੋ ਉਹਨਾਂ ਦੇ, ਉਹ ਵੀ ਤੁਹਾਡੇ ਕਾਨੂੰਨ ਦੇ ਪਹਿਲੇ ਪੰਨੇ 'ਚ ਲਿਖਿਆ ਹੋਇਆ, ਇਹ ਵੀ ਗੱਲ ਤੁਹਾਡੀ ਮੰਨਣ ਵਾਲੀ ਆ। ਉਦੋਂ ਬਾਅਦ ਤੁਸੀਂ ਆਹ ਮੁੰਡਾ ਸਾਡਾ ਇੱਕ ਚੱਕ ਕੇ ਲੈ ਗਏ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਭੰਨਤਾ ਤੇ ਮੁੜ ਕੇ ਤਿੰਨ ਸੌ ਸੱਤ ਦਾ ਪਰਚਾ ਪਾ ਕੇ ਹਸਪੀਟਲ ਦਾਖਲ ਕਰਾ ਕੇ ਤਿੰਨ ਸੌ ਸੱਤ ਦਾ ਪਰਚਾ ਪਾਤਾ, ਉਹ ਵੀ ਤੁਹਾਡੇ ਕਾਨੂੰਨ ਦੇ ਉੱਤੇ ਲਿਖਿਆ ਆ। ਜੋ ਅਸੀਂ ਕਰਦੇ ਆ ਉਹ ਬਿਲਕੁਲ ਕਾਨੂੰਨ ਦੇ ਉਲਟਾ। ਅਸੀਂ ਉੱਥੇ ਸ਼ਾਂਤਮਈ ਬੈਠੇ ਤੁਹਾਡੀਆਂ ਗੋਲੀਆਂ ਖਾਂਦੇ ਆ, ਤੁਸੀਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਹੋ, ਧੱਕਾ ਕਰਦੇ ਹੋ, ਤੁਸੀਂ ਜਾਣੀ ਸਾਨੂੰ ਇੱਕ ਜਮਾ ਇੰਡੀਆ ਤੋਂ ਅਲੱਗ ਕਰਕੇ ਮਤਈ ਮਾਂ ਵਾਲਾ ਵਿਹਾਰ ਕਰਦੇ ਹੋ। ਤੁਸੀਂ ਸਾਨੂੰ ਆਪਦਾ ਹਿੱਸਾ ਨਹੀਂ ਸਮਝਦੇ, ਤੁਸੀਂ ਸਾਨੂੰ ਹੱਕ ਨਹੀਂ ਪੂਰੇ ਦਿੰਦੇ। ਤੁਸੀਂ ਸਾਡੀਆਂ ਜ਼ਮੀਨਾਂ ਤੇ ਉਹ ਕੋਆਪਰੇਟ ਘਰਾਣਿਆਂ ਤੇ ਮੂਹਰੇ ਗੋਡੇ ਟੇਕ ਕੇ ਤੁਸੀਂ ਉਹਨਾਂ ਨੂੰ ਹੜੱਪਣ ਨੂੰ ਫਿਰਦੇ, ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਹੋ, ਉਹ ਤੁਹਾਡੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਸਾਰਾ। ਇਹ ਜਿਹੜੀ ਤੁਹਾਡੀ ਇੱਕ ਕਾਣੀ ਅੱਖ ਆ, ਉਹਦੇ ਨਾਲ ਨਾ ਦੇਖੋ, ਤੁਸੀਂ ਸਾਡੇ ਪੱਖ ਦੇਖ ਕੇ ਵੀ ਚੱਲੋ। ਤੁਸੀਂ ਸਾਨੂੰ ਬੇਸ਼ੱਕ ਗਲਤ ਕਹੋ, ਅਸੀਂ ਤਾਂ ਪਹਿਲਾਂ ਹੀ ਇਹ ਗੱਲ ਬਹੁਤ ਫੂਕ ਫੂਕ ਕੇ ਚੱਲਦੇ ਆ, ਡਰ ਡਰ ਕੇ ਚੱਲਦੇ ਆ ਵੀ ਸਾਤੋਂ ਇੱਕ ਮਾੜੀ ਜੀ ਕਿਣਕੇ ਜਿੰਨੀ ਵੀ ਕੀਤੀ ਹੋਈ ਲਾਪਰਵਾਹੀ ਆ ਜਿਹੜੀ, ਤੁਸੀਂ ਰਾਈ ਦਾ ਪਹਾੜ ਬਣਾ ਦੇਣੀ ਆ। ਅਸੀਂ ਤਾਂ ਕੋਈ ਗਲਤੀ ਕਰਨ ਬਾਰੇ ਸੋਚਦੇ ਨਹੀਂ, ਅਸੀਂ ਤਾਂ ਗਲਤੀ ਦੀ ਗੁੰਜਾਇਸ਼ ਹੀ ਨਹੀਂ ਰੱਖਦੇ। ਆਹ ਤੁਹਾਡੀਆਂ ਗਲਤੀਆਂ ਸਾਰੀਆਂ ਤੁਹਾਡੇ ਸਾਹਮਣੇ ਪਈਆਂ ਨੇ, ਉਹਨਾਂ ਤੇ ਤੁਸੀਂ ਝਾਤ ਮਾਰ ਲਓ ਵੀ ਕਿਹੜੇ ਕਾਨੂੰਨ ਦੇ ਵਿੱਚ ਆ ਜੋ ਤੁਸੀਂ ਉਹ ਰੋਡ ਬੰਦ ਕਰਿਆ ਹੈ ਤੇ ਗੋਲੀਆਂ ਮਾਰਦੇ ਹੋ। ਤੁਸੀਂ ਜਿਹੜੀ ਅਸੀਂ ਟੈਕਸ ਭਰਦੇ ਆ ਆਪਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਅਸੀਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਜੋ ਖਾਂਦੇ ਪੀਂਦੇ ਆ, ਜੋ ਬੀਜਦੇ ਆ, ਜੋ ਵੱਢਦੇ ਆ, ਉਹਦੇ ਤੇ ਅਸੀਂ ਟੈਕਸ ਦੇ ਕੇ ਜਿਹੜੀਆਂ ਤੁਹਾਡੀਆਂ ਸਰਕਾਰੀ ਕਿਸਾਨ ਤਨਖਾਹਾਂ ਨੇ, ਉਹ ਸਾਡੇ ਟੈਕਸ ਚੋਂ ਭਰ ਹੁੰਦੀਆਂ ਨੇ, ਤੇ ਉਹੀ ਤੁਸੀਂ ਸਾਡੇ ਉਲਟ ਜਿਹੜੀ ਸਾਡੀ ਤਨਖਾਹ, ਸਾਡੇ ਟੈਕਸ ਦੇ ਵਿੱਚੋਂ ਦਿੱਤੀ ਹੋਈ ਤਨਖਾਹ ਦੇ ਵਿੱਚ ਰੱਖੇ ਹੋਏ ਬੰਦੇ ਸਾਡੇ ਤੇ ਹੀ ਗੋਲੀਆਂ ਚਲਾਉਣ, ਇਹ ਕਾਨੂੰਨ ਦੇ ਵਿੱਚ ਲਿਖਿਆ ਹੋਇਆ। ਵੀਰ ਬਣ ਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਹਰੇਕ ਬੰਦੇ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਇਹ ਇਸ ਟਾਈਮ ਧਰਨਾ ਜਿਹੜਾ punjab ਤੇ ਹਰਿਆਣੇ ਦਾ ਇਕੱਲੇ ਦਾ ਨਹੀਂ, ਇਹ ਪੂਰੇ ਵਰਲਡ ਦਾ ਹੀ ਆ। ਇਹਦਾ ਪੂਰਾ ਸਾਥ ਦਿਓ, ਵੱਧ ਤੋਂ ਵੱਧ ਇਹਦੇ ਹੱਕ ਦੇ ਵਿੱਚ ਹਰੇਕ ਆਵਾਜ਼ ਨੂੰ ਬੁਲੰਦ ਕਰੋ। ਧੰਨਵਾਦ ਜੀ।